ਵਰਿਆਂ ਹੀ ਨਹੀਂ, ਕਹਿ ਲਈਏ ਕਿ ਦਹਾਕਿਆਂ ਬਾਅਦ ਬਾਦਲ ਪਰਿਵਾਰ ਤੋਂ ਹਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਅੱਜ ਇੱਕ ਫੈਸਲਾ ਲਿਆ ਗਿਆ। ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਅੱਜ ਗਿੱਦੜਬਾਹਾ ਹਲਕੇ ਦੇ ਹਲਕਾ ਵਜੋਂ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੇ ਕਿ ਬਠਿੰਡਾ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਦੀ ਨਿਯੁਕਤੀ ਕੀਤੀ ਹੈ। ਜਿਸ ਤੋਂ ਭਾਵੇਂ ਇਹ ਗੱਲ ਅੱਗੇ ਵਧੀ ਇੱਕ ਵਾਰ ਕਿ ਸੁਖਬੀਰ ਸਿੰਘ ਬਾਦਲ ਕੀ ਗਿੱਦੜਬਾਹਾ ਤੋਂ ਉਮੀਦਵਾਰ ਹੋਣਗੇ ਪਾਰਟੀ, ਪਰ ਨਾਲ ਹੀ ਹਾਲੇ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਉਹ ਆਉਣਾ ਬਾਕੀ ਹੈ। ਕਈ ਤਰ੍ਹਾਂ ਦੀਆਂ ਹੋਰ ਧਾਰਮਿਕ ਤੇ ਸਿਆਸੀ ਪੇਚੀਦਗੀਆਂ ਵੀ ਨੇ। ਖੈਰ, ਦੂਜੇ ਬੰਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਇੱਕ ਨਾਲ ਹੋਰ ਜਥੇਬੰਦੀ ਵੱਲੋਂ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਚੌਥੇ ਦਿਨ ਵੀ ਚੰਡੀਗੜ੍ਹ ਦੇ ਵਿੱਚ ਜਾਰੀ ਰਿਹਾ। ਪੰਜਾਬ ਸਰਕਾਰ ਦੇ ਕੁਝ ਅਫਸਰਾਂ ਦੇ ਨਾਲ ਇੱਕ ਬੈਠਕ ਹੋਈ ਹੈ, ਜਿਸ ਤੋਂ ਇਹ ਗੱਲ ਸਾਹਮਣੇ ਆਈ ਹੈ ਬਾਹਰ ਕਿ ਭਲਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨ ਲੀਡਰਸ਼ਿਪ ਦੇ ਨਾਲ ਬੈਠਕ ਕਰਨਗੇ। ਵੇਖਣ ਵਾਲੀ ਗੱਲ ਹੋਏਗੀ ਕਿ ਕਿਉਂਕਿ ਨੇ 5 ਦਿਨਾਂ ਦਾ ਇਹ ਜਿਹੜਾ ਰੋਸ ਧਰਨੇ ਦਾ ਇੱਥੇ ਚੰਡੀਗੜ੍ਹ ਐਲਾਨ ਕੀਤਾ ਹੋਇਆ, ਕੀ ਉੱਥੋਂ ਧਰਨਾ ਚੁੱਕ ਲੈਣਗੇ ਜਾਂ ਫਿਰ ਧਰਨਾ ਅੱਗੇ ਜਾਰੀ ਰਹੇਗਾ। ਜਿਹੜੀਆਂ ਮੰਗਾਂ ਨੇ ਉਹ ਕੇਂਦਰ ਤੇ ਰਾਜ ਸਰਕਾਰ ਨਾਲ ਸੰਬੰਧਿਤ ਨੇ। ਜਿਹੜਾ ਵੱਖਰਾ ਵੱਡਾ ਪੇਚ ਹੈ ਉਹ ਹੈ ਖੇਤੀ ਨੀਤੀ। ਸੂਬਾ ਹੋਵੇ ਤੇ ਮਸਲਾ ਜਿਹੜਾ ਵੱਡਾ ਬਣਿਆ ਹੋਇਆ ਉਹ ਖੇਤੀ ਨੀਤੀ ਦਾ। ਖੈਰ, ਇਹ ਸਾਰੇ ਮਾਮਲੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਈ ਮਿਸ਼ਨ ਵੱਲੋਂ ਤੁਹਾਡਾ ਸਵਾਗਤ ਹੈ, welcome.
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਇੱਕ ਵਕਫਾ ਲੰਮਾ ਹੈ ਕਿ ਬਾਦਲ ਪਰਿਵਾਰ ਵੱਲੋਂ ਹੀ ਵੱਡੇ ਪੱਧਰ ਤੇ ਫੈਸਲੇ ਲਏ ਗਏ ਨੇ ਪਿਛਲੇ ਵਰਿਆਂ ਦੌਰਾਨ, ਦਹਾਕਿਆਂ ਤੋਂ ਲੈ ਕੇ ਜੇਕਰ ਗੱਲ ਕਰ ਲਈਏ ਆਪਾਂ। ਖੈਰ, ਪਹਿਲਾਂ ਸਾਬਕਾ ਮੁੱਖ ਮੰਤਰੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਸੀਗਾ ਪਾਰਟੀ ਦੀ ਵਾਗਡੋਰ, ਬਤੌਰ ਪ੍ਰਧਾਨ ਤੇ ਬਤੌਰ ਸਰਪ੍ਰਸਤ ਵੀ ਜਿਹੜੀਆਂ ਪਾਰਟੀ ਨੂੰ ਅੱਗੇ ਤੋਰਿਆ, ਵੱਡੇ ਵੱਡੇ ਫੈਸਲੇ ਲਏ। ਕਿਸੇ ਦੀ ਹੀਲ ਹੁਜਤ ਨਹੀਂ ਸੀ ਕਿ ਉਹ ਫੈਸਲਾ ਕੋਈ ਉਲਟਾ ਦੇਵੇ। ਖੈਰ, ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਵਾਰੀ ਆਉਂਦੀ ਹੈ ਤਾਂ ਵੀ ਸਾਰੀ ਵਾਗਡੋਰ ਉਹ ਸੁਖਬੀਰ ਸਿੰਘ ਬਾਦਲ ਦੇ ਹੱਥ ਸੀ। ਭਾਵੇਂ ਕਈ ਤਰ੍ਹਾਂ ਦੀਆਂ ਸਿਆਸੀ ਪਲਟਣੀਆਂ ਭਵਾਂਟਣੀਆਂ ਚੱਲਦੀਆਂ ਵੀ ਰਹੀਆਂ, ਪਰੰਤੂ ਮਾਹੌਲ ਸੁਖਬੀਰ ਸਿੰਘ ਬਾਦਲ ਦੇ ਹੱਥ ਹੀ ਰਿਹਾ। ਖੈਰ, ਜਿਹੜੇ ਫੈਸਲੇ ਲੈਣ ਦੀ ਤਾਕਤ ਉਹ ਬਾਦਲ ਪਰਿਵਾਰ ਕੋਲ ਹੀ ਰਹੀ।
ਪਰ ਲੰਮੇ ਚਿਰ ਬਾਅਦ ਫੈਸਲੇ ਲੈਣ ਦੀ ਇੱਕ ਤਾਕਤ ਉਹ ਬਾਦਲ ਪਰਿਵਾਰ ਤੋਂ ਹਟ ਕੇ, ਕਹਿਣ ਦਾ ਭਾਵ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਹੱਥ ਆਈ ਹੈ। ਅੱਜ ਉਹਨਾਂ ਨੇ ਫੈਸਲਾ ਲਿਆ ਹੈ। ਖੈਰ, ਵੱਡਾ ਜਿਹੜਾ ਫੈਸਲਾ ਹੈ ਕਿ ਗਿੱਦੜਬਾਹਾ ਤੋਂ ਜਿਹੜਾ ਪਾਰਟੀ ਦੇ ਜਿਹੜੇ ਉੱਥੇ ਕੰਪੇਨ ਦੇ ਇੰਚਾਰਜ, ਕਿਉਂਕਿ ਜਿਮਨੀ ਚੋਣ ਪਿੜ ਸੂਬੇ ਦੇ ਚਾਰ ਹਲਕਿਆਂ ਦੇ ਵਿੱਚ ਗਿੱਦੜਬਾਹਾ ਅਹਿਮ ਮੰਨਿਆ ਜਾਂਦਾ ਹੈ। ਭਾਵੇਂ ਕਿ ਇਸ ਜਿਹੜੀ ਜਿਮਨੀ ਚੋਣ ਪਿੜ ਦਾ ਐਲਾਨ ਕੇਂਦਰੀ ਚੋਣ ਕਮਿਸ਼ਨ ਵੱਲੋਂ ਕੀਤਾ ਜਾਣਾ, ਪਰੰਤੂ ਸਿਆਸੀ ਧਿਰਾਂ ਨੇ ਹੁਣ ਤੋਂ ਹੀ ਲੰਗੋਟ ਕੱਸੇ ਹੋਏ ਨੇ, ਬੜੀ ਚਰਚਾ ਗਿੱਦੜਬਾਹਾ ਹੈ। ਤੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਸਾਬਕਾ ਕੇਂਦਰੀ ਮੰਤਰੀ ਤੇ ਬਠਿੰਡੇ ਤੋਂ ਹੁਣ ਲੋਕ ਸਭਾ ਮੈਂਬਰ ਨੇ, ਉਹਨਾਂ ਨੂੰ ਉਹ ਅਪਾਇੰਟ ਕੀਤਾ ਹੈ ਉਸ ਪੋਸਟ ਉੱਤੇ। ਕਹਿਣ ਦਾ ਭਾਵ ਕਿ ਡਿੰਪੀ ਢਿੱਲੋਂ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਕਈ ਤਰ੍ਹਾਂ ਦਾ ਜਿਹੜਾ ਮਾਮਲਾ ਘੁੱਟਣ ਵਰਗਾ ਸਾਹਮਣੇ ਆਇਆ। ਇਸ ਤੋਂ ਬਾਅਦ ਅਕਾਲ ਤਖਤ ਵੱਲ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਤੇ ਅੱਜ ਬਲਵਿੰਦਰ ਸਿੰਘ ਭੂੰਦੜ ਵੱਲੋਂ ਜਿਹੜੀ ਹੈ ਇਹ ਫੈਸਲਾ ਲਿਆ ਜਾਂਦਾ ਹੈ। ਗਿੱਦੜਬਾਹਾ ਦੇ ਨਾਲ ਬਰਨਾਲੇ ਦਾ ਵੀ ਲਿਆ ਗਿਆ। ਖੈਰ ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਗਿੱਦੜਬਾਹਾ ਤੋਂ ਬਰਨਾਲੇ ਦੇ ਇਰਦ ਗਿਰਦ ਖੋਲਿਓ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਵਾਗਡੋਰ ਗਿੱਦੜਬਾਹਾ ਦੀ ਸੌਂਪਣੀ, ਸਿਆਸੀ ਪੱਧਰ ਦੇ ਇਹ ਕੀ ਸੰਕੇਤ ਨੇ? ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਅਕਾਲੀ ਰਾਜਨੀਤੀ ਬਾਰੇ ਕਾਫੀ ਲੰਬੀਆਂ ਉੱਚੀਆਂ ਨੀਵੀਆਂ ਕਾਫੀ ਗੱਲਾਂ ਆ ਰਹੀਆਂ ਨੇ ਸਾਹਮਣੇ, ਜਿਸ ਤਰ੍ਹਾਂ ਕਿ ਮਾਮਲਾ ਅਕਾਲ ਤਖਤ ਦੇ ਉੱਪਰ ਹੈ ਤੇ ਹੁਣ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਆਉਣ ਵਾਲੀਆਂ ਨੇ। ਇਸ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬੇਸ਼ੱਕ ਆਪਣਾ ਉਹਨਾਂ ਨੇ ਪਹਿਲਾਂ ਢਾਂਚਾ ਬਣਾ ਲਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ ਸੀ ਤੇ ਭੂੰਦੜ ਸਾਹਿਬ ਨੇ ਅੱਜ ਪਹਿਲੀ ਵਾਰ ਆਪਣੀ ਤਾਕਤਾਂ ਦੀ ਵਰਤੋਂ ਕਰਦੇ ਹੋਏ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਗਿੱਦੜਬਾਹਾ ਹਲਕੇ ਦਾ, ਜਿਸ ਤਰ੍ਹਾਂ ਕਿ ਉਹਨਾਂ ਨੇ ਚੋਣ ਪ੍ਰਚਾਰ ਦਾ ਇੰਚਾਰਜ ਲਗਾਇਆ ਤੇ ਦੂਸਰੇ ਬਰਨਾਲਾ ਹਲਕੇ ਦੇ ਵਿੱਚ ਵੀ ਦੋ ਇੰਚਾਰਜ ਲਗਾਏ ਗਏ ਨੇ, ਹੀਰਾ ਸਿੰਘ ਗਾਬੜੀਆ ਅਤੇ ਇਕਬਾਲ ਸਿੰਘ ਝੁੰਦਾ ਨੂੰ ਸ਼ਹਿਰੀ ਤੇ ਦਿਹਾਤੀ ਹਲਕਿਆਂ ਦੇ ਵਿੱਚ। ਇਸ ਤਰ੍ਹਾਂ ਦੀ ਚੋਣ ਪ੍ਰਚਾਰ ਦੀ ਇਹ ਇੱਕ ਆਪਣੀ ਰਣਨੀਤੀ ਨੂੰ ਅਮਲ ਦਿੱਤਾ ਹੈ।
ਜੀ।
ਜਿੱਥੋਂ ਤੱਕ ਗਿੱਦੜਬਾਹਾ ਹਲਕੇ ਦਾ ਸੰਬੰਧ ਹੈ, ਗਿੱਦੜਬਾਹਾ ਬਾਦਲ ਪਰਿਵਾਰ ਦੇ ਲਈ ਬੜਾ ਅਹਿਮ ਹਲਕਾ ਹੈ ਤੇ ਇਸ ਦੇ ਵਿੱਚੋਂ ਰਾਜਸੀ ਹਲਕੇ ਦੇ ਵਿੱਚੋਂ ਹੀ ਮਨਪ੍ਰੀਤ ਸਿੰਘ ਬਾਦਲ ਦਾ ਸਿਆਸਤ ਦੇ ਵਿੱਚ ਉਦੈ ਹੋਇਆ ਸੀ ਤੇ ਇਸ ਹਲਕੇ ਨੂੰ ਬਾਦਲ ਪਰਿਵਾਰ ਦੇ ਨਾਲ ਬਹੁਤ ਨਿਕਟ ਤੋਂ ਦੇ ਜੋੜਿਆ ਜਾਂਦਾ ਹੈ। ਤੇ ਪਿਛਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਹਲਕੇ ਵਿੱਚੋਂ ਹੀ ਆਪਣੀ ਜਿਹੜੀ ਆਖਰੀ ਚੋਣ ਸੀ ਉਹ ਹਾਰ ਗਏ ਸਨ। ਪੰਜ ਵਾਰ ਦੇ ਮੁੱਖ ਮੰਤਰੀ ਹੋਣ ਤੋਂ ਬਾਅਦ ਉਹਨਾਂ ਦੀ ਜਿਹੜੀ ਜੀਵਨ ਦੀ ਜਿਹੜੀ ਆਖਰੀ ਚੋਣ ਸੀ ਉਹ ਵੀ ਗਿੱਦੜਬਾਹਾ ਹੀ ਸੀ, ਇੱਥੋਂ ਉਹ ਹਾਰੇ ਸਨ। ਤੇ ਇਸ ਕਰਕੇ ਹੁਣ ਬਾਦਲ ਪਰਿਵਾਰ,
ਇਹ ਆਖਰੀ ਚੋਣ ਡਾਕਟਰ ਸਾਹਿਬ, ਆਖਰੀ ਚੋਣ ਲੰਬੀ ਦੀ ਸੀਗਾ, ਲੰਬੀ ਤੋਂ ਹਾਰੇ ਸੀ ਵੱਡੇ ਬਾਦਲ ਸਾਹਿਬ।
ਹਾਂ ਸੌਰੀ, ਸੌਰੀ, ਗਿੱਦੜਬਾਹਾ ਲੰਬੀ ਤੋਂ, ਗਿੱਦੜਬਾਹਾ ਤਾਂ ਮਨਪ੍ਰੀਤ ਬਾਦਲ ਦਾ ਹਲਕਾ ਹੈ।
ਜੀ, ਹੂੰ ਹੂੰ ਉੱਦਾਂ ਗਿੱਦੜਬਾਹਾ ਹਲਕਾ ਰਿਹਾ, ਪ੍ਰਕਾਸ਼ ਸਿੰਘ ਬਾਦਲ ਉੱਥੋਂ ਜਿੱਤਦੇ ਰਹੇ ਸ਼ੁਰੂਆਤੀ ਦੌਰ ਦੇ ਵਿੱਚ। ਬਾਦਲ ਪਰਿਵਾਰ ਨੇ ਉਹਦੇ ਤੇ ਵੱਡੇ ਪੱਧਰ ਉੱਤੇ ਜਿਹੜਾ ਸੰਬੰਧ ਸੀ। ਮਨਪ੍ਰੀਤ ਬਾਦਲ ਵੀ ਫਿਰ ਉਹ ਹਲਕਾ ਸੰਭਾਲੀ ਰੱਖਿਆ, ਕਿਉਂਕਿ ਬਾਦਲ ਵਜ੍ਹਾ ਹੀ ਡਿੰਪੀ ਢਿੱਲੋਂ ਦਾ ਐਤਕੀ ਇੱਕ ਸ਼ਿਕਵਾ ਸੀ ਕਿ ਸ਼ਾਇਦ ਮਨਪ੍ਰੀਤ ਬਾਦਲ ਨੂੰ ਟਿਕਟ ਦੇ ਰਹੇ ਆ ਇਹ ਬਾਦਲ ਪਰਿਵਾਰ, ਹਾਲਾਂਕਿ ਉਹ ਭਾਵੇਂ ਹਾਲੇ ਬੀਜੇਪੀ ਦੇ ਵਿੱਚ ਨੇ, ਅਜਿਹਾ ਹੀ ਰੌਲਾ ਗੌਲਾ ਸੀਗਾ ਜੀ।
ਇਸ ਕਰਕੇ ਗਿੱਦੜਬਾਹਾ ਹਲਕਾ, ਕਿਉਂਕਿ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ੁਰੂਆਤ ਦੇ ਵਿੱਚ ਗਿੱਦੜਬਾਹਾ ਹੀ ਹਲਕਾ ਸੀ, ਉਹ ਲੜਦੇ ਰਹੇ ਪਹਿਲਾਂ ਤੋਂ, ਉਹਨਾਂ ਦਾ ਆਪਣਾ ਪਰਿਵਾਰਕ ਹਲਕਾ ਸੀ। ਇਸ ਦੇ ਉੱਪਰ ਹੁਣ ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ ਦੀ ਨਿਯੁਕਤੀ ਕਰਕੇ ਅਕਾਲੀ ਦਲ ਨੇ ਇਹ ਸੰਕੇਤ ਦਿੱਤਾ ਕਿ ਬਾਦਲ ਪਰਿਵਾਰ ਇਸ ਹਲਕੇ ਨੂੰ ਆਪਣੀ ਪੂਰੀ ਸ਼ਕਤੀ ਦੇ ਨਾਲ ਚੋਣ ਲੜੇਗਾ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਸ ਹਲਕੇ ਤੋਂ ਚੋਣ ਲੜ ਸਕਦੇ ਨੇ, ਤੇ ਲਾਜ਼ਮੀ ਹੈ ਇਸ ਹਲਕੇ ਤੋਂ ਆਪਣੀ ਰਾਜਸੀ ਤਾਕਤ, ਸਮਾਜਿਕ ਤਾਕਤ ਤੇ ਆਪਣੇ ਜਿਹੜੇ ਸੰਕਲਪ ਨੇ, ਜਿਹੜੇ ਸੰਪਰਕ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਉਹ ਕੈਸ਼ ਕਰਾਉਣ ਦੇ ਲਈ, ਪੂਰੀ ਤਰ੍ਹਾਂ ਵਰਤਣ ਦੇ ਲਈ ਇਸ ਹਲਕੇ ਦੇ ਵਿੱਚ ਪੂਰੀ ਕੈਂਪੇਨ ਚਲਾਉਣਗੇ, ਪਰ ਜੋ ਦਮਖਮ ਦੇ ਨਾਲ ਪੂਰੀ ਇਲੈਕਸ਼ਨ ਨੂੰ ਚਲਾਉਣ ਦੇ ਲਈ। ਤੇ ਜੇ ਰਿਹਾ ਗੱਲ ਕਿ ਐਤਕੀ ਪਹਿਲੀ ਵਾਰ ਬਾਦਲ ਪਰਿਵਾਰ ਤੋਂ ਬਿਨਾਂ ਬਲਵਿੰਦਰ ਸਿੰਘ ਜੀ ਭੂੰਦੜ ਨੇ ਇਹ ਨਿਯੁਕਤੀਆਂ ਕੀਤੀਆਂ ਨੇ, ਪਰੰਤੂ ਇਹ ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ ਕਿਉਂਕਿ ਬਾਦਲ ਪਰਿਵਾਰ ਨੂੰ ਹੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਨਿਯੁਕਤ ਕੀਤਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੋਇਆ, ਤੇ ਬਾਦਲ ਪਰਿਵਾਰ ਦੇ ਨਾਲ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਗਹਿਰੇ ਸੰਬੰਧ ਨੇ, ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਪਰਿਵਾਰਕ ਸੰਬੰਧ ਨੇ। ਇਸ ਕਰਕੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਬਾਦਲ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਹੈ। ਹਾਂ, ਇਹ ਇੱਕ ਜ਼ਰੂਰ ਹੈ ਕਿ 1999 ਤੋਂ ਬਾਅਦ ਪਹਿਲੀ ਵਾਰ ਇਸ ਤਰ੍ਹਾਂ ਇੱਕ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਜਦਕਿ 1999 ਤੋਂ ਜਦੋਂ ਤੋਂ ਗੁਰਚਰਨ ਸਿੰਘ ਟੌਹੜਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਬਾਹਰ ਕੀਤਾ ਸੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਾਦਲ ਪਰਿਵਾਰ ਦੀ ਪੂਰੀ ਤਰ੍ਹਾਂ ਸਿਖਰ ਤੇ ਉਹਨਾਂ ਦੀ ਤਾਕਤ ਸੀ। ਤੇ ਪਰੰਤੂ ਤਾਕਤ ਤਾਂ ਹੁਣ ਵੀ ਬਾਦਲ ਪਰਿਵਾਰ ਦੀ ਹਾਲ ਵੀ ਘੜੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿਸ ਰਹੀ ਹੈ। ਤੇ ਜਿਸ ਤਰ੍ਹਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਉਹ ਭੂੰਦੜ ਸਾਹਿਬ ਨੇ ਲਾਜ਼ਮੀ ਹੈ ਬਾਦਲ ਪਰਿਵਾਰ ਦੇ ਸਹਿਮਤੀ ਦੇ ਨਾਲ ਹੀ ਜਾਂ ਬਾਦਲ ਪਰਿਵਾਰ ਦੀ ਇੱਛਾ ਦੇ ਮੁਤਾਬਕ ਹੀ ਹੋਈਆਂ ਨੇ। ਜਿੱਥੋਂ ਤੱਕ ਬੀਬਾ ਹਰਸਿਮਰਤ ਕੌਰ ਬਾਦਲ ਦਾ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ 2009 ਤੋਂ ਉਹ ਲਗਾਤਾਰ ਬਠਿੰਡਾ ਹਲਕੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ 2024 ਦੇ ਵਿੱਚ ਚੌਥੀ ਵਾਰ ਉਹ ਮੈਂਬਰ ਪਾਰਲੀਮੈਂਟ ਬਠਿੰਡਾ ਹਲਕੇ ਤੋਂ ਬਣੇ ਨੇ, ਤੇ ਉਹਨਾਂ ਨੇ ਬੜੀਆਂ ਬਿਖਮ ਹਾਲਤਾਂ ਦੇ ਵਿੱਚ ਵੀ ਬਠਿੰਡਾ ਹਲਕੇ ਦੀ ਆਪਣੀ ਜਿਹੜੀ ਸਰਦਾਰੀ ਹੈ ਉਹ ਕਾਇਮ ਰੱਖੀ ਹੈ। ਤੇ ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਆ ਉਹ ਮਜੀਠਾ ਪਰਿਵਾਰ ਦੇ ਧੀ ਨੇ ਅਤੇ ਬਾਦਲ ਪਰਿਵਾਰ ਦੀ ਨੂੰਹ ਨੇ, ਇਸ ਕਰਕੇ ਉਹਨਾਂ ਦਾ ਆਪਣਾ ਅਸਰ ਰਸੂਖ ਅੱਛੀ ਉਹਨਾਂ ਦੀ ਬਹੁਤ ਉੱਚੇ ਸਕੂਲਾਂ ਦੇ ਵਿੱਚ ਪੜ੍ਹੇ ਹੋਏ, ਸਕੂਲਾਂ ਕਾਲਜਾਂ ਦੀ ਲਿਆਕਤ ਹੈ। ਤੇ ਦੂਸਰਾ ਉਹ ਕੇਂਦਰ ਦੇ ਵਿੱਚ ਮੰਤਰੀ ਰਹੇ, ਉਹਨਾਂ ਦਾ ਐਕਸਪੀਰੀਅੰਸ ਹੈ। ਤੇ ਪਹਿਲਾਂ ਬੇਸ਼ੱਕ ਇਸ ਤੋਂ ਪਹਿਲਾਂ ਉਹ ਆਪਣੇ ਬਠਿੰਡਾ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਵਿਚਰਦੇ ਸਨ, ਪਰੰਤੂ ਉਹਨਾਂ ਦਾ ਜ਼ਿਆਦਾ ਕੰਸੰਟਰੇਸ਼ਨ ਮਾਨਸਾ ਸਾਈਡ ਵੱਲ ਹੁੰਦਾ ਸੀ। ਜਿਵੇਂ ਕਿ ਪਿਛਲੇ ਸਾਲ ਹੜ੍ਹਾਂ ਦੇ ਦੌਰਾਨ ਉਹਨਾਂ ਨੇ ਮਾਨਸਾ ਇਲਾਕੇ ਦੇ ਵਿੱਚ ਵੀ ਸਰਗਰਮੀਆਂ ਉਹਨਾਂ ਨੇ ਕੀਤੀਆਂ ਸਨ ਤੇ ਹੁਣ ਉਹ ਗਿੱਦੜਬਾਹਾ ਹਲਕੇ ਦੇ ਕਮਾਂਡ ਸੰਭਾਲ ਕੇ ਇਸ ਨੂੰ ਮਤਲਬ ਇੱਥੇ ਆਪਣੀ ਜਿਹੜੀ ਹੈਗੀ ਹੈ ਚੋਣ ਪ੍ਰਕਿਰਿਆ ਦਾ।
ਮਤਲਬ ਕਹਿੰਦਾ ਭਾਵ ਕਿ ਜਿਹੜੀਆਂ ਰਾਜਸੀ ਗਤੀਵਿਧੀਆਂ ਹੁਣ ਜ਼ਾਹਰ ਹੀ ਹੈ ਕਿ ਕਿਉਂਕਿ ਉਹ ਹਲਕਾ ਇੰਚਾਰਜ ਵੀ ਉੱਥੋਂ ਦੇ ਕੰਪੇਨ ਇੰਚਾਰਜ ਬਣ ਗਏ ਨੇ, ਤਾਂ ਉਹਨਾਂ ਦੀਆਂ ਗਤੀਵਿਧੀਆਂ ਗਿੱਦੜਬਾਹਾ ਦੇ ਇਰਦ ਗਿਰਦ ਹੀ ਰਹਿਣਗੀਆਂ। ਖੈਰ ਡਾਕਟਰ ਸਾਹਿਬ, ਗਿੱਦੜਬਾਹਾ ਦੇ ਵਿੱਚ ਸਾਬਕਾ ਮੁੱਖ ਮੰਤਰੀ ਜਿਵੇਂ ਪ੍ਰਕਾਸ਼ ਸਿੰਘ ਬਾਦਲ ਵੀ ਉੱਥੋਂ ਲੜਦੇ ਰਹੇ ਹੈ ਤੇ ਨਾਲ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਨੇ ਵੀ ਉੱਥੋਂ ਗਿੱਦੜਬਾਹੇ ਤੋਂ ਨੁਮਾਇੰਦਗੀ ਕੀਤੀ। ਖੈਰ ਗਿੱਦੜਬਾਹੇ ਦੀ ਇੱਕ ਅਹਿਮ ਸਥਾਨ ਹੈ। ਇਸ ਵੇਲੇ ਜਿਹੜੇ ਕਾਂਗਰਸ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਰਾਜਾ ਵੜਿੰਗ, ਕਿਉਂਕਿ ਉਹਨਾਂ ਦੀ ਵਜ੍ਹਾ ਕਿਉਂਕਿ ਉਹ ਲੋਕ ਸਭਾ ਲੁਧਿਆਣੇ ਗਏ ਤਾਂ ਟਿਕਟ ਜਿਹੜੀ ਹਲਕਾ ਖਾਲੀ ਹੋਇਆ, ਉਹ ਵੀ ਗਿੱਦੜਬਾਹਾ ਨਾਲ ਹੀ ਸੰਬੰਧਿਤ ਨੇ। ਵੱਡੇ ਆਗੂ ਨੇ ਜਗਮੀਤ ਸਿੰਘ ਬਰਾੜ ਸਿਆਸੀ ਪੱਧਰ ਦੇ, ਉਹਨਾਂ ਦਾ ਵੀ ਇਲਾਕਾ ਜਿਹੜਾ ਉਹ ਗਿੱਦੜਬਾਹਾ ਦੇ ਇਰਦ ਗਿਰਦ ਹੀ ਪੈਂਦਾ। ਕਹਿਣ ਦਾ ਭਾਵ ਕਿ ਗਿੱਦੜਬਾਹਾ ਜਿਹੜਾ ਕਦੇ ਫਰੀਦਕੋਟ ਦੇ ਵਿੱਚ ਵੀ ਸ਼ਾਇਦ ਰਿਹਾ ਲੋਕ ਸਭਾ ਦਾ ਹਿੱਸਾ, ਤੇ ਹੁਣ ਇਸ ਵੇਲੇ ਬਠਿੰਡਾ ਲੋਕ ਸਭਾ ਦਾ। ਖੈਰ ਬਠਿੰਡਾ ਲੋਕ ਸਭਾ ਦਾ ਹਿੱਸਾ ਹੋਣ ਦੀ ਵਜ੍ਹਾ ਜਿਹੜੀਆਂ ਸਰਕਾਰੀ ਗ੍ਰਾਂਟਾਂ ਨੇ ਮੈਂਬਰ ਪਾਰਲੀਮੈਂਟ ਦੇ ਕੋਟੇ ਵਾਲੇ ਆ, ਉਹ ਜ਼ਰੂਰ ਉੱਥੇ ਮਤਲਬ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਉਹ ਵਧੇਰੇ ਕਰਕੇ ਵੰਡੀਆਂ ਜਾ ਸਕਦੀਆਂ ਨੇ। ਤੇ ਕਿਉਂਕਿ ਜਦੋਂ ਚੋਣ ਪਿੜ ਦੇ ਵਿੱਚ ਸਰਕਾਰੀ ਗ੍ਰਾਂਟਾਂ ਵੀ ਇੱਕ ਅਹਿਮ ਭੂਮਿਕਾ ਨਿਭਾਉਂਦੀਆਂ ਨੇ, ਤੇ ਜੇਕਰ ਸਰਕਾਰੀ ਗ੍ਰਾਂਟਾਂ ਦਾ ਜਿਹੜਾ ਵਧੇਰੇ ਜਿਹੜਾ ਹਿੱਸਾ ਉਹ ਗਿੱਦੜਬਾਹਾ ਇਲਾਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਜਾਂਦਾ ਬੀਬੀ ਹਰਸਿਮਰਤ ਕੌਰ ਬਾਦਲ ਦਾ, ਤਾਂ ਸਰਕਾਰ ਨਾਲ ਇੱਕ ਤਰ੍ਹਾਂ ਮੁਕਾਬਲਾ ਵੱਡੇ ਪੱਧਰ ਉੱਤੇ ਬਣ ਕੇ ਸਾਹਮਣੇ ਆਉਣ ਦੀ ਸੰਭਾਵਨਾ ਹੈ। ਖੈਰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇਸ ਅਪਾਇੰਟ ਕਰਨਾ ਗਿੱਦੜਬਾਹਾ ਉੱਤੇ, ਇਹਦੇ ਤੋਂ ਇੱਕ ਗੱਲ ਸੰਕੇਤ ਜ਼ਰੂਰ ਅੱਗੇ ਵਧਿਆ ਕਿ ਸ਼ਾਇਦ ਜੇਕਰ ਹਾਲਾਤ ਸਾਜ਼ਗਰ ਰਹੇ ਅਕਾਲ ਤਖਤ ਸਾਹਿਬ ਦੇ ਫੈਸਲੇ ਵਾਲੇ, ਤਾਂ ਸੁਖਬੀਰ ਸਿੰਘ ਬਾਦਲ ਇੱਥੋਂ ਉਮੀਦਵਾਰ ਹੋ ਸਕਦੇ ਨੇ। ਕਿਉਂਕਿ ਜੇਕਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਚਰਚਾ ਹੁਣ ਦੁਬਾਰਾ ਇਸ ਕਦਰ ਜ਼ਿਆਦਾ ਅੱਗੇ ਵਧਦੀ ਹੈ, ਕਿਉਂਕਿ ਜੇਕਰ ਪਿਛਲੇ ਸਮੇਂ ਚਰਚਾ ਸੀ ਕਿ ਸ਼ਾਇਦ ਮੁਕਤਸਰ ਨਾਲ ਸੰਬੰਧਿਤ ਜਿਹੜੇ ਰੋਜੀ ਬਕਰਨ ਦੀ ਸ਼ਾਇਦ ਉਹਨਾਂ ਨੂੰ ਇਹ ਜਿਹੜੀ ਗਿੱਦੜਬਾਹਾ ਦੀ ਜਿਹੜੀ ਵਾਗਡੋਰ ਦਿੱਤੀ ਜਾ ਸਕਦੀ ਹੈ ਬਤੌਰ ਇੰਚਾਰਜ, ਤੇ ਸ਼ਾਇਦ ਉਹਨਾਂ ਨੂੰ ਅੱਗੇ ਟਿਕਟ ਵੀ ਇਹ ਅਜਿਹੀ ਦਿੱਤੀ ਜਾਏ ਪਾਰਟੀ ਵੱਲੋਂ। ਪਰੰਤੂ ਹੁਣ ਜਿਹੜੇ ਅੱਜ ਗੱਲ ਹੋਰ ਤਰ੍ਹਾਂ ਦੀ ਸਾਫ਼ ਹੋ ਕੇ ਵਿਖਾਈ ਦੇ ਰਹੀ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਜਿਹੜਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸਾਹਿਬ ਦਾ ਇਹ ਫੈਸਲਾ ਪਾਰਟੀ ਲਈ ਅਗਲੇ ਸਮੇਂ ਕਿੰਨਾ ਕੁ ਜਿਹੜਾ ਹਿੱਤ 'ਚ ਰਹਿੰਦਾ ਹੈ, ਕਿਉਂਕਿ ਚੋਣ ਪਿੜ ਦੇ ਵਿੱਚ ਉਹਦੇ ਵਿੱਚ ਹੀ ਸਾਰੀ ਗੱਲ ਸਾਹਮਣੇ ਆਏਗੀ ਕਿ ਕਿਸ ਤਰ੍ਹਾਂ ਦਾ ਇਹ ਨਿਰਣਾ ਹੈ, ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਹਲਕੇ 'ਚ ਕਿਸ ਤਰ੍ਹਾਂ ਦੀ ਜਿਹੜੀ ਹੈ ਆਪਣੀ ਸਿਆਸੀ ਸਰਗਰਮੀ ਅਗਲੇ ਸਮੇਂ ਰੱਖੀ ਜਾਏਗੀ। ਨਾਲ ਹੀ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਅਕਾਲੀ ਦਲ ਨੇ ਬਰਨਾਲਾ, ਕਿਉਂਕਿ ਉੱਥੇ ਵੀ ਜਿਹੜਾ ਮੀਤ ਹੇਰ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਉਹ ਖਾਲੀ ਹੈ। ਜਿਮਨੀ ਚੋਣ ਦਾ ਉਹ ਵੀ ਹਿੱਸਾ ਹੈ, ਜਦੋਂ ਤਰੀਕ ਆਏਗੀ ਤਾਂ ਨਾਲ ਬਰਨਾਲੇ ਦੀ ਵੀ। ਖੈਰ, ਬਰਨਾਲੇ ਦੇ ਵਿੱਚ ਵੀ ਦੋ ਵੱਡੇ ਆਗੂ ਜਿਹਦਾ ਡਾਕਟਰ ਸਾਹਿਬ ਤੁਸੀਂ ਜ਼ਿਕਰ ਕੀਤਾ ਹੈ, ਉਹ ਨਾਮਜ਼ਦ ਕਰ ਦਿੱਤੇ ਹੈ। ਕਹਿਣ ਦਾ ਭਾਵ ਕਿ ਇਹ ਜਿਹੜਾ ਸਾਰਾ ਜਿਮਨੀ ਚੋਣ ਪਿੜ ਦੇ ਵਿੱਚ ਅਕਾਲੀ ਦਲ ਨੇ ਅੱਜ ਜਿਹੜੀ ਹੈ ਆਪਣੀ ਸਿਆਸੀ ਹਲਚਲ ਵਿਖਾਈ ਹੈ, ਇਹਦੇ ਤੋਂ ਸੰਕੇਤ ਇਹੀ ਹੈ ਕਿ ਬਾਦਲ ਪਰਿਵਾਰ ਚਾਹੇ ਸਿਆਸੀ ਜਾਂ ਧਾਰਮਿਕ ਲਿਹਾਜ਼ ਤੇ ਜਿੰਨਾ ਮਰਜ਼ੀ ਡੱਕੇ ਡੋਲੇ ਖਾ ਰਿਹਾ, ਪਰੰਤੂ ਉਹਨਾਂ ਦਾ ਨਿਸ਼ਾਨਾ ਉਹ ਜ਼ਰੂਰ ਸਿਆਸਤ ਨੂੰ ਅੱਗੇ ਤੋਰਦਾ ਵਿਖਾਈ ਦੇ ਰਿਹਾ, ਖਾਸ ਕਰਕੇ ਉਹ ਆਪਣੇ ਇਲਾਕੇ ਦੇ ਵਿੱਚ, ਗਿੱਦੜਬਾਹਾ ਦੇ ਵਿੱਚ, ਕਿਉਂਕਿ ਹਰਸਿਮਰਤ ਕੌਰ ਬਾਦਲ ਨੇ ਉਸ ਆਗੂ ਨੂੰ ਹਰਾਇਆ ਜਿਹੜੇ ਕਿ ਖੇਤੀਬਾੜੀ ਮੰਤਰੀ ਨੇ ਇਸ ਵੇਲੇ, ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਲੰਬੀ ਖੇਤਰ ਦੇ ਵਿੱਚ ਹਰਾਇਆ ਸੀ ਵੱਡੇ ਮਾਰਜਨ ਦੇ ਨਾਲ, ਤੇ ਪ੍ਰਕਾਸ਼ ਸਿੰਘ ਬਾਦਲ ਦੀ ਉਹ ਆਖਰੀ ਚੋਣ ਸੀ। ਬਾਦਲ ਪਰਿਵਾਰ ਲਈ ਇੱਕ ਵੱਡਾ ਜਿਹੜਾ ਸਿਆਸੀ ਕਹਿ ਲਈਏ ਕਿ ਸੈਟਬੈਕ ਸੀਗਾ, ਕਹਿਣ ਦਾ ਭਾਵ ਕਿ ਇੱਕ ਝਟਕਾ ਵੀ ਸੀ, ਪਰੰਤੂ ਹਰਸਿਮਰਤ ਕੌਰ ਬਾਦਲ ਨੇ ਉਸ ਸੀਟ ਦੁਬਾਰਾ ਅਕਾਲੀ ਦਲ ਦੀ ਝੋਲੀ ਪਾਈ। ਕਹਿੰਦੇ ਫਿਰ ਭੇੜ ਉੱਥੇ ਫਿਰ ਦੁਬਾਰਾ ਆਪ ਤੇ ਅਕਾਲੀ ਦਲ ਦੇ ਵਿੱਚ ਵੀ ਵੰਡ ਸਕਦੇ ਆ, ਪਰੰਤੂ ਵੱਡੀ ਪਾਰਟੀ ਇਸ ਵੇਲੇ ਵਿਰੋਧੀ ਧਿਰ ਵਜੋਂ ਕਾਂਗਰਸ ਵੀ ਗਿੱਦੜਬਾਹਾ ਹਲਕੇ ਦੇ ਵਿੱਚ ਵੱਡੀ ਸਰਗਰਮ ਹੈ, ਵੱਡੀ ਭੂਮਿਕਾ ਰੱਖਦੀ ਹੈ। ਰਹੀ ਗੱਲ ਭਾਰਤੀ ਜਨਤਾ ਪਾਰਟੀ ਦੀ, ਤਾਂ ਉਹਨਾਂ ਦੇ ਕੋਲ ਵੀ ਉੱਥੇ ਮਨਪ੍ਰੀਤ ਸਿੰਘ ਬਾਦਲ, ਹੋਰ ਵੀ ਆਗੂ ਉਸ ਏਰੀਏ ਨਾਲ ਸੰਬੰਧਿਤ ਨੇ। ਹੁਣ ਵੇਖਣਾ ਹੋਵੇਗਾ ਕਿ ਉੱਥੇ ਹਾਲਾਤ ਅਗਲੇ ਸਮੇਂ ਕਿਸ ਤਰ੍ਹਾਂ ਦੇ ਬਣਨਗੇ, ਚੋਣ ਜਦੋਂ ਤਰੀਕ ਆਉਂਦੀ ਹੈ ਕਿਹੜੇ ਕਿਹੜੇ ਉਮੀਦਵਾਰ ਸਾਹਮਣੇ ਆਉਣਗੇ, ਸਾਰੀਆਂ ਚਾਰੇ ਜਿਹੜੀਆਂ ਪੰਜੇ ਪਾਰਟੀਆਂ। ਬਾਗੀ ਖੇਮਾ ਕਿਸ ਹਾਲਾਤ 'ਚ ਹੋਏਗਾ, ਉੱਥੇ ਆਪਣਾ ਉਮੀਦਵਾਰ ਉਤਾਰੇਗਾ, ਤੇ ਇਸ ਵੇਲੇ ਜਿਹੜੇ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਤੇ ਇਹ ਖੇਮਾ ਉਸ ਹਲਕੇ ਦੇ ਵਿੱਚ, ਗਿੱਦੜਬਾਹਾ ਦੇ ਵਿੱਚ ਕਿਸ ਤਰ੍ਹਾਂ ਦੀ ਆਪਣੀ ਜਿਹੜੀ ਹੈ ਅਪਰੋਚ ਰੱਖ ਪਾਏਗਾ। ਡਾਕਟਰ ਸਾਹਿਬ, ਅੱਗੇ ਆਈਏ ਚੰਡੀਗੜ੍ਹ ਦੇ ਵਿੱਚ ਅੱਜ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਨਾਲ ਜਥੇਬੰਦੀ ਵੱਲੋਂ ਚੌਥੇ ਦਿਨ ਧਰਨਾ ਸੀ ਪੰਜਾਬ ਦੀ ਜਿਹੜੀ ਖੇਤੀ ਨੀਤੀ ਨੂੰ ਲੈ ਕੇ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ। ਸੰਭਾਵਨਾ ਸੀ ਕਿ ਸ਼ਾਇਦ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਿਸਾਨ ਲੀਡਰਸ਼ਿਪ ਦੀ ਬੈਠਕ ਹੋਵੇਗੀ, ਪਰੰਤੂ ਕਿਸਾਨ ਲੀਡਰਸ਼ਿਪ ਦੀ ਪੰਜਾਬ ਭਵਨ ਦੇ ਵਿੱਚ ਪੰਜਾਬ ਦੇ ਵੱਖ-ਵੱਖ ਅਧਿਕਾਰੀਆਂ ਨਾਲ ਬੈਠਕ ਹੋਈ। ਤੈਅ ਹੋਇਆ ਕਿ ਕੱਲ੍ਹ ਭਲਕੇ ਪੰਜਵੇਂ ਦਿਨ, ਕਿਉਂਕਿ ਜਦੋਂ ਕਿਸਾਨਾਂ ਦਾ ਰੋਸ ਧਰਨਾ ਹੋਏਗਾ।
ਤੇ ਮੁੱਖ ਮੰਤਰੀ ਨਾਲ ਬੈਠਕ ਹੋ ਰਹੀ ਹੈ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕੱਲ੍ਹ ਵਾਲੀ ਬੈਠਕ ਨੂੰ? ਕੀ ਧਰਨਾ ਚੁੱਕਿਆ ਜਾਏਗਾ ਜਾਂ ਅੱਗੇ ਵਧੇਗਾ? ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਸਾਜ਼ਗਾਰ ਮਾਹੌਲ ਨਹੀਂ ਬਣਦਾ ਮੀਟਿੰਗ ਦੇ ਵਿੱਚ ਤਾਂ ਫਿਰ ਅਸੀਂ ਅਗਲਾ ਫੈਸਲਾ ਵੀ ਉਲੀਕ ਸਕਦੇ ਹਾਂ ਕੰਟੀਨਿਊ ਰੱਖਣ ਦਾ। ਜੀ।
ਭਿੰਡਰ ਸਾਹਿਬ, ਪਿਛਲੇ ਸਮੇਂ ਤੋਂ ਜਦੋਂ ਦਾ ਕਿਸਾਨ ਅੰਦੋਲਨ ਪਹਿਲਾਂ ਚੱਲਿਆ ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ ਤੇ ਉਸ ਤੋਂ ਬਾਅਦ ਫਿਰ ਲਗਾਤਾਰ ਕਿਸਾਨਾਂ ਵੱਲੋਂ ਧਰਨਿਆਂ ਦਾ ਇੱਕ ਦੌਰ ਚਲਾਇਆ ਜਾ ਰਿਹਾ ਹੈ। ਏਕਤਾ ਉਗਰਾਹਾਂ ਦੇ ਵੱਲੋਂ ਪਹਿਲਾਂ ਵੀ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਆਵਾਸ ਦੇ ਬਾਹਰ ਧਰਨਾ ਦਿੱਤਾ ਸੀ ਲੰਬੇ ਕੁਝ ਦਿਨਾਂ ਦੇ ਲਈ। ਉਸ ਤੋਂ ਬਾਅਦ ਫਿਰ ਗੱਲਬਾਤ ਹੋਈ, ਤੈਅ ਹੋਈ ਤੇ ਧਰਨਾ ਉਠਾ ਲਿਆ ਗਿਆ। ਇਸ ਤਰ੍ਹਾਂ ਹੁਣ ਇੱਕ ਧਰਨਾ ਜਿਹੜੇ ਆਪਣੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ SKM ਗੈਰ ਸਿਆਸੀ ਵੱਲੋਂ ਚੱਲ ਰਿਹਾ ਹੈ, ਉਹ ਲੰਬਾ ਹੋਇਆ। ਤੇ ਇਹਦੇ ਨਾਲ ਕਾਰਨ ਕੀ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੇ ਇੰਨੇ ਵੱਖੋ ਵੱਖਰੀਆਂ ਜਥੇਬੰਦੀਆਂ ਨੇ, ਵੱਖੋ ਵੱਖਰੀਆਂ ਉਹਨਾਂ ਦੇ ਆਪਣਾ ਆਧਾਰ ਹੈ, ਉਸਨੇ ਆਪਣੇ ਆਧਾਰ ਨੂੰ ਬਰਕਰਾਰ ਰੱਖਣ ਦੇ ਲਈ ਇਸ ਤਰ੍ਹਾਂ ਦਾ ਇੱਕ ਧਰਨਿਆਂ ਦਾ ਜਾਂ ਅੰਦੋਲਨ ਚਲਾਉਣ ਦਾ ਇੱਕ ਮੁਹਿੰਮ ਤਾਂ ਜ਼ਰੂਰ ਚੱਲਦੀ ਹੈ। ਤੇ ਦੂਸਰਾ ਇਹ ਵੀ ਹੁੰਦਾ ਕਿ ਕਿਸਾਨ ਜਥੇਬੰਦੀਆਂ ਨੂੰ ਇਹ ਲੱਗਦਾ ਵੀ ਜੇ ਇੱਕ ਧਿਰ ਵੱਧ ਕੋਈ ਮੰਗਾਂ ਮਨਵਾ ਗਿਆ ਤਾਂ ਕਿਤੇ ਸਾਡਾ ਕਾਡਰ ਨਾ ਖੁੱਸ ਜਾਵੇ ਤੇ ਅਸੀਂ ਪਿੱਛੇ ਨਾ ਰਹਿ ਜਾਈਏ। ਇਸ ਤਰ੍ਹਾਂ ਦੀਆਂ ਜਿਹੜੀਆਂ ਰਣਨੀਤੀ ਚੱਲ ਰਹੀ ਹੈ। ਤੇ ਹੁਣ ਏਕਤਾ ਉਗਰਾਹਾਂ ਨੇ ਕਿਸਾਨ ਨੀਤੀ ਦੇ ਸੰਬੰਧ ਦੇ ਵਿੱਚ 5 ਦਿਨਾਂ ਦੇ ਧਰਨੇ ਦਾ ਐਲਾਨ ਕੀਤਾ ਹੋਇਆ ਸੀ ਤੇ ਜਿਸ ਦਾ ਅੱਜ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਹੈ ਤੇ ਕੱਲ੍ਹ ਨੂੰ ਮੁੱਖ ਮੰਤਰੀ ਦੇ ਨਾਲ ਏਕਤਾ ਉਗਰਾਹਾਂ ਗਰੁੱਪ ਦੀ ਮੀਟਿੰਗ ਹੋਏਗੀ, ਜਿਸ ਤੋਂ ਇਹ ਸੰਭਾਵਨਾਵਾਂ ਲੱਗਦੀਆਂ ਨੇ। ਬਾਕੀ ਤਾਂ ਮੌਕੇ ਤੇ ਪਤਾ ਲੱਗੇਗਾ, ਵੈਸੇ ਸੰਭਾਵਨਾਵਾਂ ਇਹੋ ਲੱਗਦੀਆਂ ਨੇਗੀਆਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਅਧਿਕਾਰੀਆਂ ਦੇ ਨਾਲ ਜੋ ਕੱਲ੍ਹ ਨੂੰ ਮੁੱਖ ਮੰਤਰੀ ਜੀ ਨੇ ਐਲਾਨ ਕਰਨਾ ਹੈ, ਉਹਨਾਂ ਮੱਦਾਂ ਬਾਰੇ ਸਹਿਮਤੀ ਬਣਾਈ ਗਈ ਹੋਊਗੀ, ਕਿਉਂਕਿ ਇਹ ਵੀ ਹੁੰਦਾ ਜਦੋਂ ਸਰਕਾਰੀ ਤੌਰ ਤੇ ਐਲਾਨ ਕੀਤਾ ਜਾਂਦਾ ਤੇ ਪਹਿਲਾਂ ਉਹਨਾਂ ਜਿਹੜੀਆਂ ਸ਼ਰਤਾਂ ਦੇ ਤਹਿਤ ਧਰਨਾ ਉਠਾਇਆ ਜਾਣਾ ਉਹਦੀ ਸਹਿਮਤੀ ਬਣ ਗਈ ਹੋਊਗੀ। ਜਿੱਥੋਂ ਤੱਕ ਲੱਗਦਾ ਕਿ ਇਹ ਸਹਿਮਤੀ ਬਣ ਚੁੱਕੀ ਹੈ ਤੇ ਕੱਲ੍ਹ ਨੂੰ ਮਾਨਯੋਗ ਮੁੱਖ ਮੰਤਰੀ ਜੀ ਨਾਲ ਜਦੋਂ ਗੱਲਬਾਤ ਹੋਣੀ ਹੈ ਤਾਂ ਉਹਨਾਂ ਨੇ ਧਰਨਾ ਉਠਾਉਣ ਦੇ ਲਈ ਆਪਣੀਆਂ ਇਹਨਾਂ ਦੀਆਂ ਮੰਗਾਂ ਦਾ ਕੁਛ ਦਾ ਕੋਈ ਸਮਾਧਾਨ ਕਰਨ ਦੇ ਲਈ ਐਲਾਨ ਕਰਨਗੇ, ਕਿਉਂਕਿ ਸਰਕਾਰ ਵੀ ਨਹੀਂ ਚਾਹੇਗੀ ਕਿ ਇੱਕ ਪਾਸੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਧਰਨਾ ਚੱਲ ਰਿਹਾ ਤੇ ਇੱਥੇ ਫਿਰ ਚੰਡੀਗੜ੍ਹ ਲੱਗ ਜਾਏ। ਇਹਦੇ ਨਾਲ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਜਿਹੜਾ ਲੋਕਾਂ ਦਾ ਆਮ ਪਬਲਿਕ ਦੇ ਲਈ ਬੜੀ ਸੁਵਿਧਾ ਹੁੰਦੀ ਹੈ, ਇਸ ਤੋਂ ਬਚਣ ਦੇ ਲਈ ਵੀ ਕਿਸਾਨ ਜਥੇਬੰਦੀਆਂ ਵੀ ਚਾਹਣਗੀਆਂ ਵੀ ਕਿਤੇ ਇਹ ਨਾ ਹੋਵੇ ਕਿ ਪਬਲਿਕ ਹੀ ਸਾਡੇ ਵਿਰੁੱਧ ਹੋਵੇ। ਤੇ ਦੂਸਰੇ ਪਾਸੇ ਸਰਕਾਰ ਦੇ ਲਈ ਵੀ ਬੜੀ ਵੱਡੀ ਉਹ ਹੁੰਦੀ ਹੈ, ਸਰਕਾਰ ਕਦੇ ਵੀ ਨਹੀਂ ਚਾਹੂਗੀ ਕਿ ਧਰਨਾ ਇੱਥੇ ਲੱਗਿਆ ਰਹੇ, ਕਿਉਂਕਿ ਉਹ ਜਿਹੜਾ ਬਾਰਡਰਾਂ ਦੇ ਉੱਪਰ ਹੈ ਉਹ ਕੇਂਦਰ ਸਰਕਾਰ ਦੇ ਖਿਲਾਫ ਹੈ ਤੇ ਇਹ ਪੰਜਾਬ ਸਰਕਾਰ ਤੇ ਖੇਤੀ ਨੀਤੀ ਸੰਬੰਧੀ ਹੈ। ਪੰਜਾਬ ਸਰਕਾਰ ਨਹੀਂ ਚਾਹੂਗੀ ਕਿ ਇਹ ਧਰਨਾ ਹੋਰ ਲੰਬਾ ਹੋਵੇ। ਇਸ ਲਈ ਜਿੱਥੋਂ ਤੱਕ ਸੰਭਾਵਨਾਵਾਂ ਲੱਗਦੀਆਂ ਨੇ, ਅੱਜ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਹ ਸਾਰਾ ਫਾਰਮੂਲਾ ਤਿਆਰ ਹੋਇਆ ਹੋਵੇਗਾ ਤੇ ਕੱਲ੍ਹ ਨੂੰ ਉਸ ਨੂੰ ਲਾਗੂ ਕਰਨ ਤੋਂ ਬਾਅਦ ਧਰਨਾ ਉੱਠ ਸਕਦਾ ਹੈ। ਬਾਕੀ ਕੱਲ੍ਹ ਨੂੰ ਸਾਰਾ ਪਤਾ ਲੱਗ ਹੀ ਜਾਣਾ ਜੀ ਸਾਹਮਣੇ। ਜੀ
ਜੀ ਬਿਲਕੁਲ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮਸਲੇ ਉਹ ਜਿੱਥੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਹੱਲ ਕਰਨ ਲਈ, ਤੇ ਨਾਲ ਕੇਂਦਰ ਸਰਕਾਰ ਨਾਲ ਵੀ ਨੇ। ਬੜੇ ਪੇਚੀਦਾ ਮਸਲੇ ਨੇ ਤੇ ਕਿਸਾਨਾਂ ਦਾ ਸ਼ਿਕਵਾ ਹੈ ਕਿ ਅੰਨਦਾਤੇ ਲਈ ਸਰਕਾਰਾਂ ਉਸ ਕਦਰ ਹੁੰਗਾਰਾ ਨਹੀਂ ਦੇ ਰਹੀਆਂ ਤੇ ਉਹਨਾਂ ਨੂੰ ਧਰਨੇ, ਰੈਲੀਆਂ, ਮੁਜ਼ਾਹਰੇ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਖੈਰ, ਚੰਡੀਗੜ੍ਹ ਦੇ ਵਿੱਚ 34 ਸੈਕਟਰ ਦੇ ਵਿੱਚ ਬੜੇ ਸਾਲਾਂ ਬਾਅਦ ਉਗਰਾਹਾਂ ਗਰੁੱਪ ਨੂੰ ਧਰਨਾ ਲਾਉਣ ਦੀ ਇਜਾਜ਼ਤ ਮਿਲੀ, ਇੱਕ ਉਹ ਵੀ ਵੱਖਰੀ ਚਰਚਾ ਹੈ। ਵੇਖਣ ਵਾਲੀ ਗੱਲ ਹੋਵੇਗੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਜਿਹੜੀ ਕੱਲ੍ਹ ਹੋਣ ਵਾਲੀ ਬੈਠਕ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਤੇ ਮਸਲੇ ਉਹ ਕਿੰਨੇ ਕੁ ਹੱਲ ਹੋਣਗੇ ਤੇ ਜਿਹੜਾ ਧਰਨੇ ਦਾ ਜਿਹੜਾ ਉਹ ਭਵਿੱਖ ਕਿਸ ਤਰ੍ਹਾਂ ਦਾ ਮੀਟਿੰਗ ਦੇ ਵਿੱਚੋਂ ਬਾਹਰ ਆਏਗਾ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਵੱਡਮੁੱਲਾ ਸਮਾਂ ਦਿੱਤਾ। ਖੈਰ, ਚੈਨਲ e-Mission Punjabi ਵੱਲੋਂ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.